ਵਾਹਨ ਚਲਾਉਣ ਵਾਲੇ ਲੋਕਾਂ ਦੇ ਲਈ ਇੱਕ ਵੱਡੀ ਖਬਰ ਆ ਚੁੱਕੀ ਹੈ। 1 ਦਸੰਬਰ ਤੋਂ ਹੁਣ ਵੱਡੇ ਨਿਯਮ ਬਦਲਣ ਵਾਲੇ ਨੇ। ਜੇਕਰ ਤੁਸੀਂ ਗੱਡੀ ਚਲਾਉਂਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਮਹੱਤਵਪੂਰਨ ਹੈ, ਕਿਉਂਕਿ 1 ਦਸੰਬਰ 2025 ਤੋਂ ਅਜਿਹੇ ਨਿਯਮ ਬਦਲਣ ਵਾਲੇ ਨੇ ਜਿਹੜੇ ਤੁਸੀਂ ਕਦੇ ਸੋਚੇ ਨਹੀਂ ਹੋਣਗੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਹ ਨਵਾਂ ਈ ਚਲਾਨ ਸਿਸਟਮ ਲਾਗੂ ਹੋਣ ਵਾਲਾ ਹੈ, ਜੋ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੀਆਂ ਸਮੱਸਿਆਵਾਂ ਨੂੰ ਹੋਰ ਵਧਾ ਦੇਵੇਗਾ। ਹੁਣ ਚਲਾਨ ਤੋਂ ਲੈ ਕੇ ਜੁਰਮਾਨੇ ਅਤੇ ਐਨਓਸੀ ਦੀ ਅਧਿਕਾਰੀ ਤੱਕ ਹਰ ਪ੍ਰਕਿਰਿਆ ਡਿਜੀਟਲ ਪਲੇਟਫਾਰਮ ਸਹਿਯੋਗ ਰਾਹੀਂ ਕੀਤੀ ਜਾਵੇਗੀ। ਟਰਾਂਸਪੋਰਟ ਵਿਭਾਗ ਅਤੇ IT ਵਿਭਾਗ ਨੇ ਸਾਂਝੇ ਤੌਰ ਤੇ ਮਿਲ ਕੇ ਸਹਿਯੋਗ ਨਾਮਕ ਇੱਕ ਏਕੀਕ੍ਰਿਤ ਈ ਗਵਰਨੈਂਸ ਪਲੇਟਫਾਰਮ ਵਿਕਸਿਤ ਕੀਤਾ ਹੈ। ਇਹ ਪ੍ਰਣਾਲੀ ਰਾਜ ਵਿੱਚ ਸਾਰੇ ਟ੍ਰੈਫਿਕ ਸੇਵਾਵਾਂ ਨੂੰ ਇੱਕ ਪਾਸੇ ਇਕੱਠਾ ਕਰੇਗੀ। ਹੁਣ ਚਲਾਨ ਭੁਗਤਾਨ, ਪ੍ਰਦੂਸ਼ਣ ਅਤੇ ਫਿਟਨੈਸ ਸਰਟੀਫਿਕੇਟ ਤੋਂ ਲੈ ਕੇ ਸਭ ਕੁਝ ਇਸ ਪੋਰਟਲ ਨਾਲ ਜੁੜਿਆ ਹੋਵੇਗਾ। 1 ਦਸੰਬਰ ਤੋਂ ਰਾਜ ਭਰ ਦੇ ਸਾਰੇ ਚਲਾਨ ਇਸ ਆਨਲਾਈਨ ਪ੍ਰਣਾਲੀ ਰਾਹੀਂ ਜਾਰੀ ਕੀਤੇ ਜਾਣਗੇ, ਜਿਸ ਨਾਲ ਉਲੰਘਣਾ ਕਰਨ ਵਾਲਿਆਂ ਵਿਰੁੱਧ ਤੇਜ਼ ਅਤੇ ਪਾਰਦਰਸ਼ੀ ਕਾਰਵਾਈ ਕੀਤੀ ਜਾ ਸਕਦੀ ਹੈ। ਜਿਵੇਂ ਕੋਈ ਵਿਅਕਤੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਹੈ, ਉਸ ਦਾ ਚਲਾਨ ਸਿੱਧਾ ਆਨਲਾਈਨ ਸਿਸਟਮ ਤੇ ਦਰਜ ਕੀਤਾ ਜਾਵੇਗਾ। ਵਾਹਨ ਮਾਲਕਾਂ ਨੂੰ ਪੋਰਟਲ ਤੇ ਚਲਾਨ ਦੀਆਂ ਸੂਚਨਾਵਾਂ ਪ੍ਰਾਪਤ ਹੋਣਗੀਆਂ ਅਤੇ ਉਹ ਗ੍ਰਿਪਸ ਭੁਗਤਾਨ ਗੇਟਵੇ ਰਾਹੀਂ ਘਰ ਬੈਠੇ ਜੁਰਮਾਨੇ ਦਾ ਭੁਗਤਾਨ ਕਰ ਸਕਦੇ ਨੇ। ਹੋਰ ਕਿਸੇ ਵੀ ਪੁਲਿਸ ਸਟੇਸ਼ਨ ਜਾਂ ਟ੍ਰੈਫਿਕ ਦਫ਼ਤਰ ਵਿੱਚ ਲਾਈਨਾਂ ਵਿੱਚ ਲੱਗਣ ਦੀ ਲੋੜ ਨਹੀਂ ਹੈ। ਸਾਰੀ ਪ੍ਰਕਿਰਿਆ ਕਾਗਜ਼ ਰਹਿਤ ਅਤੇ ਡਿਜੀਟਲ ਹੋਵੇਗੀ। ਸਾਰੇ ਵਾਹਨ ਮਾਲਕਾਂ ਨੂੰ ਸਹਿਯੋਗ ਪੋਰਟਲ ਤੇ ਰਜਿਸਟਰ ਕਰਨਾ ਲਾਜ਼ਮੀ ਹੈ। ਰਜਿਸਟ੍ਰੇਸ਼ਨ ਤੋਂ ਬਿਨਾਂ ਉਹ ਆਪਣੇ ਵਾਹਨ ਨਾਲ ਸੰਬੰਧਿਤ ਜਾਣਕਾਰੀ ਜਾਂ ਸੇਵਾਵਾਂ ਤੱਕ ਪਹੁੰਚ ਨਹੀਂ ਕਰ ਸਕਣਗੇ। ਦੱਸ ਦਈਏ ਕਿ ਕਾਗਜ਼ਾਂ ਰਹਿਤ ਪ੍ਰਕਿਰਿਆ, ਚਲਾਨ ਭੁਗਤਾਨ, ਐਨਓਸੀ ਸਭ ਕੁਝ ਆਨਲਾਈਨ ਹੋਵੇਗਾ ਔਰ 24 ਘੰਟੇ ਸਹੂਲਤ ਜਿਹੜੀ ਆ ਉਹ ਤੁਹਾਨੂੰ ਮੁਹੱਈਆ ਕਰਵਾਈ ਜਾਵੇਗੀ ਔਰ ਨਾਲ ਦੀ ਨਾਲ ਪ੍ਰਦੂਸ਼ਣ ਜਾਂ ਫਿਟਨੈਸ ਸਰਟੀਫਿਕੇਟ ਸਾਰੇ ਚਲਾਨ ਕਲੀਅਰ ਹੋਣ ਦੇ ਨਾਲ ਹੀ ਜਾਰੀ ਕੀਤੇ ਜਾਣਗੇ। ਵਾਹਨ ਇਤਰਾਜ਼ੀਨ ਸਰਟੀਫਿਕੇਟ ਹੁਣ ਪੋਰਟਲ ਰਾਹੀਂ ਵੀ ਉਪਲਬਧ ਹੋਵੇਗਾ ਔਰ ਇਹ ਤੁਹਾਡੇ ਜਿਹੜੇ ਜੁਰਮਾਨੇ ਭੁਗਤਾਨ ਕਰਨੇ ਪੈਣਗੇ। ਇਹ ਵੱਡਾ ਫੈਸਲਾ 1 ਦਸੰਬਰ 2025 ਤੋਂ ਪੱਛਮੀ ਬੰਗਾਲ ਸਰਕਾਰ ਦੇ ਵੱਲੋਂ ਜਾਰੀ ਕੀਤਾ ਜਾਵੇਗਾ ਤੇ ਨਾਲ ਦੀ ਨਾਲ ਇਹ ਨਵਾਂ ਈ ਚਲਾਨ ਸਿਸਟਮ ਲਾਗੂ ਕੀਤਾ ਜਾ ਰਿਹਾ ਸਰਕਾਰ ਵੱਲੋਂ। ਹਾਲਾਂਕਿ ਹਰ ਇੱਕ ਚੀਜ਼ ਨੂੰ ਡਿਜੀਟਲ ਤਰੀਕੇ ਨਾਲ ਬਣਾਉਣ ਦੇ ਲਈ, ਹਰ ਇੱਕ ਚੀਜ਼ ਨੂੰ ਵਧੀਆ ਢੰਗ ਨਾਲ ਬਣਾਉਣ ਦੇ ਲਈ ਸਰਕਾਰ ਐਕਸ਼ਨ ਮੋਡ ਦੇ ਵਿੱਚ ਹੈ। ਲਗਾਤਾਰ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਵੱਡੇ ਪੱਧਰ ਤੇ ਹੁਣ ਐਕਸ਼ਨ ਜਿਹੜੇ ਨੇ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ। ਅਹਿਮ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਵਾਹਨ ਚਲਾਉਣ ਵਾਲੇ ਲੋਕ ਸਾਵਧਾਨ ਤੇ ਸੁਚੇਤ ਰਹਿਣ ਤੇ ਇਸ ਵੀਡੀਓ ਨੂੰ, ਜਾਣਕਾਰੀ ਨੂੰ ਵਧੇਰੇ ਸ਼ੇਅਰ ਜ਼ਰੂਰ ਕਰਿਓ।